ਹਾਂ, ਕੀ ਬਣਾ ਰਿਹਾ?
ਬਸ ਭੈਣੇ, ਘਰੀ ਦੀ ਫਿਰ।
ਸਰਪੰਚ ਨੂੰ ਲੈ ਕੇ ਮੇਰੇ ਕੋਲ ਆ।
ਠੀਕ ਆ ਭੈਣੇ।
ਚਾਹੇ ਬਾਈ ਨੂੰ ਗੋਗੀ ਨੂੰ ਲਿਆ, ਚਾਹੇ ਸਰਪੰਚ ਨੂੰ, ਦੋ ਜਣਾ ਹੈ, ਹੋਰ ਨਾ ਕੋਈ ਦੂਜਾ ਬੰਦਾ ਹੋਵੇ।
ਬਸ ਠੀਕ ਆ ਭੈਣੇ, ਗੋਗੀ ਨੂੰ ਲਿਆਉਂਦਾ।
ਅਗਲਾ ਸਾਲ ਵੀ ਪਿਆ ਹਜੇ, ਅਗਲਾ ਸਾਲ ਆਊਗਾ, ਉਦੋਂ ਅਗਲਾ ਸਾਲ ਆਊਗਾ, ਇਹ ਤਾਂ ਆਉਂਦੀਆਂ ਰਹਿੰਦੀਆਂ ਨੇ ਚੀਜ਼ਾਂ, ਸਾਲ ਤਾਂ ਚੱਲਦੇ ਰਹਿੰਦੇ ਨੇ। ਸੋ ਇਹ ਗੱਲ ਕਹਿਣ ਨੂੰ, ਇਹ ਗੱਲ ਸਮਝਾਉਣ ਵਾਸਤੇ ਮੈਂ ਉਹਨੂੰ ਕਿਹਾ ਕਿ ਭਾਈ ਤੂੰ ਆ ਜਾ, ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ, ਆਪਾਂ ਬੈਠ ਕੇ ਗੱਲ ਕਰਾਂਗੇ। ਮੈਂ ਤਾਂ ਕਹਿੰਦੀ ਆ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ, ਉਹ ਵੀ ਪ੍ਰਸ਼ਾਸਨ ਲਵੇ, ਉਹਨਾਂ ਦੀ ਜਾਂਚ ਕਰੇ ਕਿ ਉਹ ਸਿਰਫ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ। ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ ਕੇ ਅੱਜ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ, ਡਰਾਵੇ ਦੇ ਰਿਹਾ। ਤੇ ਅੱਜ ਮੈਂ ਮੇਰਾ ਜਵਾਕ ਹੈਗਾ।
ਨਹੀਂ ਨਹੀਂ, ਲੋੜ ਨਹੀਂ, ਇਹ ਕੰਮ ਨਹੀਂ ਕਰਨਾ।
ਜੇ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ ਮੈਂ, ਇਹ ਲੜਾਈ ਨੂੰ ਬੰਦ ਨਹੀਂ ਕਰੂੰਗੀ। ਆਪਣਾ ਮਾਣ ਸਨਮਾਨ, ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਹੈ, ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ, ਚਾਹੇ ਡੀਜੀਪੀ ਦੇ ਕੋਲ, ਚਾਹੇ ਕੱਲ ਨੂੰ ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਜਾਣਾ ਪਵੇ, ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ, ਲੜਾਈ ਉਹ ਲੜੂੰਗੀ। ਕੋਈ ਬੰਦਾ ਇਹ ਸਾਬਤ ਕਰ ਦਵੇ ਕਿ ਐਮਐਲਏ ਨੇ ਕਿਸੇ ਤੋਂ, ਮਨਜੀਤ ਸਿੰਘ ਕਾਕਾ ਤੋਂ ਜਾਂ ਜਿਹਤੋਂ ਪਚਵੰਜਾ ਲੱਖ ਦਾ ਵਿੱਕੀ ਦਾ ਨਾਮ ਲੈ ਰਹੇ ਨੇ, ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ, ਤਾਂ ਮੈਂ ਤੁਹਾਡੀ ਦੇਣਦਾਰ ਹੋਊਂਗੀ। ਕੋਈ ਗੱਲ ਨਹੀਂ, ਸਰਪੰਚ ਆ, ਤੇਰੇ ਨਾਲ ਤੇਰਾ ਭਰਾ ਭਾਈ, ਮਾਸੀ ਦਾ ਚਾਚੇ ਦਾ ਮੁੰਡਾ, ਉਹਨੂੰ ਨਾਲ ਲਿਆ, ਕੋਈ ਨਹੀਂ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ। ਮੈਂ ਉਹ ਕਿਹਾ ਵੀ ਉਸ ਪਰਿਵਾਰ ਨੂੰ, ਮੈਂ ਕਿਹਾ ਜੀ ਪਿਛਲੇ ਸਾਲ ਦੀ ਜਿਹੜੀ ਕਮੇਟੀ ਸੀ ਪੰਜ ਮੈਂਬਰੀ, ਉਸ ਕਮੇਟੀ ਦੇ ਵਿੱਚ ਉਸੇ ਦੇ ਪਿੰਡ ਦੇ ਦੋ ਮੁੰਡੇ ਸੀਗੇ ਜਿਨ੍ਹਾਂ ਦੇ ਨਾਲ ਉਹਦੀ ਆਪਣੀ ਲਾਗ ਡਾਟ ਹੋਊਗੀ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੋਊਗਾ। ਉਹਨਾਂ ਦੀ ਖਹਿ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਯੂਨੀਅਨ ਦੇ ਵਿੱਚ ਗਿਆ ਹੀ ਨਹੀਂ। ਤੇ ਮੈਨੂੰ ਸਾਰੇ ਕਹਿੰਦੇ ਜੀ ਇਹ ਤਾਂ ਵੀ ਯੂਨੀਅਨ ਦੇ ਵਿੱਚ ਕਦੇ ਗਿਆ ਹੀ ਨਹੀਂ, ਵੀ ਲੋਕਾਂ ਦੇ ਵਿੱਚ ਹਾਜ਼ਰ ਰਿਹਾ ਲੰਬਾ ਸਮਾਂ। ਤੇ ਮੈਂ ਕਿਹਾ ਮੈਂ ਕਿਹਾ ਭਾਈ ਕਾਕੇ, ਤੂੰ ਸਾਡਾ ਵਰਕਰ ਆ, ਸਾਡਾ ਸਾਥੀ ਆ, ਤੂੰ ਆ ਜਾ ਮੇਰੇ ਨਾਲ, ਮੇਰੀ ਗੱਡੀ 'ਚ ਆ ਜਾ, ਆਪਾਂ ਹਲਕੇ ਦੇ ਵਿੱਚ ਰੋਜ਼ ਚੱਲਿਆ ਕਰਾਂਗੇ, ਲੋਕਾਂ ਦੇ ਕੰਮ ਕਰਾਵਾਂਗੇ, ਤੂੰ ਆਪੇ ਹਾਜ਼ਰ ਹੋਵੇਂਗਾ, ਆਪੇ ਲੋਕਾਂ ਨੂੰ ਦੇਖੇਗਾ, ਗਾਹਾਂ ਨੂੰ ਤੇਰਾ ਨਾਮ ਲੋਕ ਲੈ ਲੈਣਗੇ। ਅਗਲਾ ਸਾਲ ਵੀ ਪਿਆ ਹਜੇ, ਅਗਲਾ ਸਾਲ ਆਊਗਾ, ਉਦੋਂ ਅਗਲਾ ਸਾਲ ਆਊਗਾ, ਇਹ ਤਾਂ ਆਉਂਦੀਆਂ ਰਹਿੰਦੀਆਂ ਨੇ ਚੀਜ਼ਾਂ, ਸਾਲ ਤਾਂ ਚੱਲਦੇ ਰਹਿੰਦੇ ਨੇ। ਸੋ ਇਹ ਗੱਲ ਕਹਿਣ ਨੂੰ, ਇਹ ਗੱਲ ਸਮਝਾਉਣ ਵਾਸਤੇ ਮੈਂ ਉਹਨੂੰ ਕਿਹਾ ਕਿ ਭਾਈ ਤੂੰ ਆ ਜਾ, ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ, ਆਪਾਂ ਬੈਠ ਕੇ ਗੱਲ ਕਰਾਂਗੇ।
ਆਹ ਗੱਲ ਮੈਂ ਉਹਦੇ ਨਾਲ ਬੈਠ ਕੇ ਜਿਹੜੀ ਕੀਤੀ। ਹੁਣ ਬੋਲਣ ਨੂੰ ਤਾਂ ਮੈਂ ਉਦਣ ਦੀ ਜਿੰਨਾ ਮਰਜ਼ੀ ਬੋਲੀ ਜਾਂਦੀ, ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ। ਹੁਣ ਰੱਬ ਜਾਣਦਾ, ਕਿਉਂਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਵਾਨੀਗੜ੍ਹ ਵਾਲੇ ਕਿ ਉਹ ਸਿਹਤਯਾਬ ਨੇ, ਪਰਿਵਾਰ ਹੁਣ ਉਹਨਾਂ ਨੂੰ ਅਮਰ ਹਸਪਤਾਲ ਦੇ ਵਿੱਚ ਲਈ ਬੈਠਾ ਹੈ। ਹੁਣ ਮਨ ਕਰੇ ਕੱਲ ਦਾ ਆਈ ਜਾਂਦਾ ਜੀ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ। ਮੈਂ ਤਾਂ ਕਹਿੰਦੀ ਆ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ, ਉਹ ਵੀ ਪ੍ਰਸ਼ਾਸਨ ਲਵੇ, ਉਹਨਾਂ ਦੀ ਜਾਂਚ ਕਰੇ ਕਿ ਉਹ ਸਿਰਫ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ। ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ ਕੇ ਅੱਜ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ, ਡਰਾਵੇ ਦੇ ਰਿਹਾ। ਦੇਖੋ, ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ। ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠੁਕਰਾਤੇ ਜੀ ਤੇ ਦੂਜੇ ਤੋਂ ਵੱਧ ਲੈ ਲਿਓ, ਇਹੀ ਕਹੂਗਾ ਬੰਦਾ, ਇਹੀ ਕਹੂਗਾ ਵੀ ਮੇਰੇ ਠੁਕਰਾਤੇ ਜੀ ਦੂਜੇ ਤੋਂ ਵੱਧ ਲੈ ਲਵੇ। ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ, ਮੈਂ ਮੇਰੇ ਭੈਣਾਂ ਬੈਠੀਆਂ ਨੇ, ਇੱਕ ਔਰਤ ਦੇ ਲਈ ਸਭ ਤੋਂ ਮੈਂ ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈਗੀ, ਨਾ ਮੈਂ ਮੀਡੀਆ ਦੇ ਵਿੱਚ ਇਹ ਗੱਲ ਕਹਾਂ, ਹਾਂ ਤੁਹਾਡੇ ਲਈ, ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਹੈ, ਹੁੰਦੀ ਹੈ ਨਾ। ਤੇ ਔਲਾਦ ਵੀ ਐਸੀ, ਜਦੋਂ ਮੈਥੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ, ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ, ਤੇ ਅੱਜ ਰੱਬ ਨੇ, ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ, ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਨੇ। ਤੇ ਅੱਜ ਮੈਂ ਮੇਰਾ ਜਵਾਕ ਹੈਗਾ ਪਰਿਵਾਰ ਹੈਗਾ
ਉਹ ਨਾ ਨਹੀਂ, ਨਾ ਨਾ ਨਾ।
ਤੇ ਜੇ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ, ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜੋ ਨਹੀਂ ਕਰੂਗਾ। ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ, ਅਸੀਂ ਲੀਡਰ ਨਹੀਂ ਹੈਗੇ, ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ। ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ।
ਭਾਜੀ ਬਹਿ ਜਾਓ, ਬੰਦ ਹੋ
ਹੈਲੋ, ਉਹਨਾਂ ਪਰਿਵਾਰਾਂ ਦੇ ਅਸੀਂ ਲੀਡਰ ਨਹੀਂ ਹੈਗੇ। ਤੇ ਮੈਨੂੰ ਮੈਨੂੰ ਜਦੋਂ ਚੌਵੀ ਤਰੀਕ ਦਾ ਚੌਵੀ ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ, ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ, ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿੰਦੀ ਹਾਂ, ਮੈਂ ਸਤਾਈ ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ। ਔਰ ਜੇ ਕਾਰਵਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੈ।
ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ। ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਧੀਆਂ ਪੁੱਤਾਂ ਦੇ ਇਲਜ਼ਾਮ ਲਾ ਕੇ, ਔਰ ਮੈਨੂੰ ਬਹੁਤੇ ਨੇ ਸਲਾਹ ਦਿੱਤੀ। ਮੈਂ ਜਦੋਂ ਮੈਨੂੰ ਪਤਾ ਲੱਗਿਆ ਜੀ ਏਦਾਂ ਕਰਕੇ ਵੀਡੀਓ ਹੈ ਜੋ ਬੰਦਾ ਉਹ ਕਰ ਰਿਹਾ, ਮੈਂ ਬਹੁਤ ਲੋਕਾਂ ਦੀ ਸਲਾਹ ਲਈ। ਮੈਂ ਕਿਹਾ ਜੀ ਇਹ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਹਾਂ ਤੇ ਤੇ ਕਾਰਵਾਈ ਹੋ ਨਹੀਂ ਰਹੀ, ਵੀ ਮੈਨੂੰ ਕੀ ਕਰਨਾ ਚਾਹੀਦਾ। ਮੈਨੂੰ ਉਹ ਕਹਿੰਦੇ ਵੀ ਚੁੱਪੀ ਕਰ ਜਾ, ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ, ਕਹਿੰਦੇ ਕਮੇਟੀ ਨੂੰ ਸਿਫਾਰਸ਼ ਕਰਦੇ ਵੀ ਉਹਨਾਂ ਦਾ ਬੰਦਾ ਪ੍ਰਧਾਨ ਲਾ ਦਿਓ ਜੀ। ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ, ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ, ਜਦ ਕਿ ਮੈਨੂੰ ਚੌਵੀ ਤਰੀਕ ਦਾ ਪਤਾ, ਸਤਾਈ ਤਰੀਕ ਨੂੰ ਇਹ ਸਾਰਾ ਵਾਪਰਿਆ। ਮੈਂ ਤਾਂ ਕਿਸੇ ਨੂੰ ਨਹੀਂ ਕਿਹਾ, ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ, ਮੈਂ ਕੋਈ ਇਲਾਕੇ ਦੇ ਵਿੱਚ ਕਹਿ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭਾਈ ਤੁਸੀਂ ਲਾਉਣਾ ਨਹੀਂ। ਤੇ ਸਤਾਈ ਤਰੀਕ ਨੂੰ ਲੋਕਾਂ ਨੇ ਸਤਾਈ ਤਰੀਕ ਨੂੰ ਲੋਕਾਂ ਨੇ ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਹੈ। ਉਹ ਵੀਡੀਓ ਲੋਕਾਂ ਨੇ ਵਾਇਰਲ ਕਰ ਦਿੱਤੀ। ਫਿਰ ਕੀ ਹੋ ਗਿਆ? ਉਹ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਹੈ, ਉਹ ਜਾਂਚ ਦਾ ਵਿਸ਼ਾ, ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧ ਦਾ ਦੁੱਧ ਆ, ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ। ਪਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ, ਮੈਂ ਇਹ ਲੜਾਈ ਨੂੰ ਬੰਦ ਨਹੀਂ ਕਰੂੰਗੀ। ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਦੇ ਉੱਚੇ ਸੁੱਚੇ ਕਿਰਦਾਰ ਦੇ ਕਰਕੇ, ਮੇਰੇ ਲੋਕਾਂ ਦੇ ਕਰਕੇ। ਤੁਸੀਂ ਲੋਕ ਮੇਰੀ ਤਾਕਤ ਹੋ, ਤੁਹਾਡੇ ਕਰਕੇ ਅੱਜ ਮੈਂ ਐਮਐਲਏ ਬਣੀ ਹਾਂ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ। ਤੇ ਮੈਂ ਆਪਣਾ ਮਾਣ ਸਨਮਾਨ, ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਹੈ, ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ, ਚਾਹੇ ਡੀਜੀਪੀ ਦੇ ਕੋਲ, ਚਾਹੇ ਕੱਲ ਨੂੰ ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਜਾਣਾ ਪਵੇ, ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂੰਗੀ। ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦੀ ਹਾਂ ਕਿਉਂਕਿ ਇਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੜ ਸਕਦੀ। ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ। ਕੋਈ ਬੰਦਾ ਇਹ ਸਾਬਤ ਕਰ ਦਵੇ ਕਿ ਐਮਐਲਏ ਨੇ ਕਿਸੇ ਤੋਂ, ਮਨਜੀਤ ਸਿੰਘ ਕਾਕਾ ਤੋਂ ਜਾਂ ਜਿਹਤੋਂ ਪਚਵੰਜਾ ਲੱਖ ਦਾ ਵਿੱਕੀ ਦਾ ਨਾਮ ਲੈ ਰਹੇ ਨੇ, ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਤੁਹਾਡੀ ਦੇਣਦਾਰ ਹੋਊਂਗੀ। ਪਰ ਇਹਦਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸੱਚਾਈ ਹੋਣੀ ਚਾਹੀਦੀ। ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ। ਆਪਾਂ ਸਾਰੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਆ ਜਿਹੜਾ ਉਹ ਮੇਰੇ ਸਿਰ ਮੱਥੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜਿਹਨੂੰ ਵੀ ਲੱਗਦਾ ਕਿ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੀ ਲੀਡਰ ਨੂੰ, ਤੁਹਾਡੀ ਐਮਐਲਏ ਨੂੰ, ਤੁਹਾਡੀ ਛੋਟੀ ਭੈਣ ਨੂੰ, ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕੀਤਾ ਗਿਆ, ਤਾਂ ਉਹ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ, ਉੱਥੇ ਆਪਣੀ ਜਿਹੜੀ ਸ਼ਿਕਾਇਤ ਉਹਨੂੰ ਦਰਜ ਕਰਾ ਕੇ ਆਵਾਂਗੇ। ਸੋ ਇੰਨਾ ਕਹਿ ਜੀ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।